ਜਿਸ ਜੇਲ੍ਹ ਨੂੰ ਵਿਦੇਸ਼ 'ਚ ਬੈਠ ਕੇ ਬ੍ਰੇਕ ਕਰਵਾਇਆ, ਉਸੇ ਜੇਲ੍ਹ ਦੇ ਕਰਨੇ ਪਏ ਦਰਸ਼ਨ। ਨਾਭਾ ਜੇਲ੍ਹ ਬ੍ਰੇਕ ਕੇਸ ਦਾ mastermind ਰਮਨਜੀਤ ਰੋਮੀ ਨੂੰ Hongkong ਤੋਂ ਲਿਆਂਦਾ ਗਿਆ ਭਾਰਤ। ਨਾਭਾ ਵਿਖੇ ਮਾਨਯੋਗ ਜੱਜ ਨੇ 14 ਦਿਨਾਂ ਲਈ ਭੇਜਿਆ ਜੇਲ੍ਹ। ਭਾਰੀ ਸੁਰੱਖਿਆ ਫੋਰਸ ਦੀ ਮੌਜੂਦਗੀ ਵਿੱਚ ਸਿਵਲ ਹਸਪਤਾਲ ਨਾਭਾ ਵਿਖੇ ਰੋਮੀ ਦਾ ਕਰਵਾਇਆ ਗਿਆ ਮੈਡੀਕਲ। ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਦਿੱਤੀ ਜਾਣਕਾਰੀ। ਨਾਭਾ ਵਿਖੇ ਨਵੰਬਰ 2016 ਵਿੱਚ ਨਾਭਾ ਦੀ ਮੈਕਸੀਮਮ ਸਿਕਿਉਰਿਟੀ ਜੇਲ੍ਹ ਵਿੱਚੋਂ ਇੱਕ ਵੱਡੀ ਸਾਜ਼ਿਸ਼ ਕਰਕੇ ਚਾਰ ਗੈਂਗਸਟਰ ਤੇ ਦੋ ਅੱਤਵਾਦੀਆਂ ਨੂੰ ਫਿਲਮੀ ਅੰਦਾਜ਼ ਵਿੱਚ ਜੇਲ੍ਹ ਬ੍ਰੇਕ ਕਰਕੇ ਭਜਾ ਦਿੱਤਾ ਗਿਆ ਸੀ। ਇਸ ਮਾਮਲੇ ਵਿੱਚ ਇੱਕ ਨਵਾਂ ਅਪਡੇਟ ਸਾਹਮਣੇ ਆਇਆ ਹੈ ਕਿ ਨਾਭਾ ਜੇਲ੍ਹ ਬ੍ਰੇਕ ਕੇਸ ਦਾ mastermind ਰਮਨਜੀਤ ਸਿੰਘ ਰੋਮੀ ਨੂੰ Hongkong ਤੋਂ ਭਾਰਤ ਲਿਆਂਦਾ ਗਿਆ ਹੈ। ਤੁਹਾਨੂੰ ਜਾਣਕਾਰੀ ਲਈ ਦੱਸ ਦਈਏ ਕਿ ਰਮਨਜੀਤ ਸਿੰਘ ਰੋਮੀ ਉਹ ਸ਼ਖਸ ਹੈ ਜਿਸ ਨੇ ਵਿਦੇਸ਼ 'ਚ ਬੈਠ ਕੇ ਨਾਭਾ ਜੇਲ੍ਹ ਬ੍ਰੇਕ ਕੇਸ ਨੂੰ ਅੰਜਾਮ ਦਿੱਤਾ। ਰਮਨਜੀਤ ਸਿੰਘ ਰੋਮੀ ਦੇ ਖਿਲਾਫ 2017 ਵਿੱਚ ਭਾਰਤ ਸਰਕਾਰ ਨੇ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਸੀ, ਜਿਸ ਨੂੰ Hongkong ਪੁਲਿਸ ਨੇ 2018 ਦੇ ਵਿੱਚ Hongkong ਤੋਂ ਗ੍ਰਿਫਤਾਰ ਕਰ ਲਿਆ ਸੀ, ਜਿਸ ਉੱਪਰ Hongkong ਵਿੱਚ ਵੀ ਡਕੈਤੀ ਕਰਨ ਦੇ ਦੋਸ਼ ਹਨ। ਗ੍ਰਿਫਤਾਰੀ ਤੋਂ 6 ਸਾਲ ਬਾਅਦ ਪਟਿਆਲਾ ਪੁਲਿਸ ਐਸਐਸਪੀ ਹਰਵਿੰਦਰ ਵਿਰਕ ਦੀ ਅਗਵਾਈ ਹੇਠ Hongkong ਪਹੁੰਚ ਕੇ ਅੱਜ ਰੋਮੀ ਨੂੰ ਭਾਰਤ ਲਿਆਂਦਾ ਗਿਆ ਹੈ। ਰਮਨਜੀਤ ਸਿੰਘ ਰੋਮੀ ਨੂੰ ਸਵੇਰੇ 3 ਵਜੇ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਗਿਆ। ਜੱਜ ਸਾਹਿਬ ਨੇ 14 ਦਿਨਾਂ ਦੀ ਨਿਆਇਕ ਹਿਰਾਸਤ ਨਾਭਾ ਦੀ ਨਿਊ ਜ਼ਿਲ੍ਹਾ ਜੇਲ੍ਹ ਵਿੱਚ ਭੇਜ ਦਿੱਤਾ। ਉਸ ਤੋਂ ਬਾਅਦ ਰਮਨਜੀਤ ਸਿੰਘ ਰੋਮੀ ਦਾ 3:30 ਵਜੇ ਸਰਕਾਰੀ ਨਾਭਾ ਹਸਪਤਾਲ ਵਿੱਚ ਮੈਡੀਕਲ ਕਰਾਇਆ ਗਿਆ। ਮੈਡੀਕਲ ਤੋਂ ਬਾਅਦ ਉਸ ਨੂੰ ਸਹੀ ਸਵੇਰੇ 4 ਵਜੇ ਨਾਭਾ ਦੀ ਨਿਊ ਜ਼ਿਲ੍ਹਾ ਜੇਲ੍ਹ ਵਿੱਚ ਛੱਡ ਦਿੱਤਾ ਗਿਆ। ਇਸ ਮੌਕੇ ਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਐਸਪੀ ਹਰਵਿੰਦਰ ਸਿੰਘ ਵਿਰਕ ਨੇ ਗੱਲਬਾਤ ਕਰਦਿਆਂ ਕਿਹਾ ਕਿ ਰੋਮੀ ਨੂੰ ਪੰਜਾਬ ਪੁਲਿਸ Hongkong ਤੋਂ ਭਾਰਤ ਲੈ ਕੇ ਆਈ ਹੈ, ਜਿਸ ਨੂੰ ਅਦਾਲਤ ਵਿੱਚ ਪੇਸ਼ ਕਰ ਉਸ ਦਾ ਮੈਡੀਕਲ ਕਰਵਾਇਆ ਗਿਆ। ਉਸ ਨੂੰ ਨਾਭਾ ਦੀ ਜ਼ਿਲ੍ਹਾ ਜੇਲ੍ਹ 'ਚ ਭੇਜ ਦਿੱਤਾ ਗਿਆ ਹੈ। ਰੋਮੀ ਦੇ ਵਕੀਲ ਨੇ ਦੱਸਿਆ ਕਿ ਹੁਣ ਦੇਖਣਾ ਹੈ ਕਿ ਪੁਲਿਸ ਕੀ ਐਵੀਡੈਂਸ ਪੇਸ਼ ਕਰਦੀ ਹੈ। ਜੱਜ ਸਾਹਿਬ ਨੇ ਉਹਨਾਂ ਨੂੰ 14 ਦਿਨ ਲਈ ਨਾਭਾ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ। ਆਓ ਦੇਖਦੇ ਹਾਂ ਪੂਰੀ report.
Ramanjit Singh Romi, maximum security jail Nabha ਦਾ ਜਿਹੜਾ ਅਕਿਊਜ਼ਡ ਹੈਗਾ ਸੀ, ਮੇਨ mastermind ਹੈਗਾ ਸੀ, ਉਹਨੂੰ ਅੱਜ Hongkong ਤੋਂ ਜਿਹੜਾ ਅਸੀਂ ਐਕਸਟਰਾਡਾਈਟ ਕਰਕੇ ਲੈ ਕੇ ਆਏ ਹਾਂ। ਉਹਦਾ ਹੁਣ ਜਿਹੜਾ ਹੈਗਾ ਜੱਜ ਸਾਹਿਬ ਦੇ ਪੇਸ਼ ਕੀਤਾ ਸੀ। ਹੁਣ ਇਹਦਾ ਮੈਡੀਕਲ ਜਿਹੜਾ ਹੈਗਾ ਇੱਥੇ ਸਿਵਲ ਹਸਪੀਟਲ ਨਾਭਾ ਤੋਂ ਕਰਵਾਇਆ। ਹੁਣ ਇਹਨੂੰ ਹੈਗਾ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਲੈ ਕੇ ਲੌਜ ਕਰਾਉਣਾ ਹੈਗਾ।
ਸਰ, ਕਸ਼ਮੀਰਾ ਸਿੰਘ ਗਲਵੱਡੀ ਦੀ ਗ੍ਰਿਫਤਾਰੀ ਹੋ ਸਕਦੀ?
ਨਹੀਂ, ਉਹ ਸਾਰਾ ਜਿਹੜਾ ਹੈਗਾ ਬਾਅਦ ਦੇ ਵਿੱਚ ਹੈਗਾ। ਸਿਰਫ ਫਿਲਹਾਲ ਅਸੀਂ ਜਿਹੜਾ ਇਹ ਟੂ ਦੀ ਇਸ ਫੈਕਟ ਤੱਕ ਹੀ ਕੰਸਰਨ।
ਸਰ, ਮੈਡੀਕਲ
ਇਹ ਜਿਹੜੀ ਹੈਗੀ ਆ, it's a matter of proud for the Punjab Police। ਜਿਹੜਾ ਹੈਗਾ ਸਾਡੀ ਪੰਜਾਬ ਪੁਲਿਸ, ਮਾਨਯੋਗ ਡੀਜੀਪੀ ਸਾਹਿਬ ਸਾਡੇ ਮਿਸਟਰ ਗੌਰਵ ਯਾਦਵ, ਉਹਨਾਂ ਦੀ ਰਹਿਨੁਮਾਈ ਹੇਠ ਸਾਡੇ ਜਿਹੜੀ ਹੈਗੀ ਸਰਕਾਰ ਵੱਲੋਂ ਜਿਹੜੀ ਹੈਗੀ ਹੈ, ਜਿਹੜੀ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਸਪੋਰਟ ਤੇ ਸਟ੍ਰਿਕਟ ਜਿਹੜਾ ਹੈਗਾ ਗੈਂਗਸਟਰਸ ਦੇ ਖਿਲਾਫ ਐਕਸ਼ਨ ਲੈਣ ਦੀ ਜਿਹੜੀ ਨੀਤੀ ਹੈਗੀ ਹੈ, ਉਹਦੇ ਤਹਿਤ ਸਾਰਾ ਜਿਹੜੀ ਕਾਮਯਾਬੀ ਮਿਲੀ।
ਹੈ ਕਿ ਉਸ ਨੂੰ ਲੈ ਕੇ ਆਏ। ਇਹ ਮਸਲਾ ਜਿਹੜਾ ਹੈ ਜੋ ਅਕਰੈਂਸ ਹੈ 27/11/2016 ਦਾ ਹੈ ਜੀ, ਔਰ ਉਸ ਕੇਸ 'ਚ ਇਹਨੂੰ ਲੈ ਕੇ ਆਏ ਰੋਮੀ ਨੂੰ ਐਫਏ ਨੰਬਰ 142 ਦੇ ਵਿੱਚ। ਸੋ ਉਹਨਾਂ ਨੇ ਜੋ ਐਕਸਟ੍ਰੈਡੀਸ਼ਨ ਟ੍ਰੀਟੀ ਦੇ ਮੁਤਾਬਕ ਉੱਥੇ ਸੈਟਲ ਹੋਇਆ ਸੀਗਾ Hongkong ਦੇ ਵਿੱਚ ਕਿ ਪੁਲਿਸ ਰਿਮਾਂਡ ਅਸੀਂ ਨਹੀਂ ਲਵਾਂਗੇ, ਔਰ ਉਹੀ ਗੱਲ ਹੋਈ, ਜੱਜ ਸਾਹਿਬ ਨੇ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜਿਆ, ਜਿਹੜਾ ਨਿਊ ਜੇਲ੍ਹ ਨਾਭਾ ਦੇ ਵਿੱਚ ਭੇਜਿਆ ਗਿਆ।
ਕਿਸ ਤਰ੍ਹਾਂ ਲੱਗ ਰਿਹਾ ਸਰ?
ਦੇਖੋ, ਹਾਲੇ ਤਾਂ ਉੱਥੋਂ ਲੈ ਕੇ ਆਏ ਨੇ। ਜੋ ਪੰਜਾਬ ਗਵਰਨਮੈਂਟ ਨੇ ਜੋ ਪਹਿਲਾਂ ਕੁਝ ਫੇਲਿਅਰ ਰਿਹਾ, ਅੱਜ ਉਹਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਇੰਨੇ ਸਾਲਾਂ ਬਾਅਦ ਲੈ ਕੇ ਆਏ ਆ। ਹੁਣ ਐਵੀਡੈਂਸ ਕੀ ਲੈ ਕੇ ਆਉਂਦੇ ਨੇ, ਨਹੀਂ ਲੈ ਕੇ ਆਉਂਦੇ, ਔਰ ਟ੍ਰਾਇਲ ਦੀ ਗੱਲ ਹੈ ਕੀ ਪੇਸ਼ ਕਰਦੇ ਆ।